ਪਾਕਿਸਤਾਨ ਨੇ ਹਮੇਸ਼ਾ ਸਿੱਖ ਨੂੰ ਮਾਣ ਦਿੱਤਾ ਹੈ, ਸਿੱਖ ਨੂੰ ਹਮੇਸ਼ਾ ਇੱਜ਼ਤ ਦਿੱਤੀ ਹੈ, ਸਿੱਖ ਨੂੰ ਹਮੇਸ਼ਾ ਪਿਆਰ ਦਿੱਤਾ ਹੈ। ਜਿਸ ਜਗ੍ਹਾ ਤੇ ਮੈਂ ਖੜ੍ਹਾ, ਇੱਥੇ ਕੱਲ੍ਹ 6 ਫੁੱਟ ਪਾਣੀ ਸੀ। ਅੱਜ ਸੁਬਹ ਸਾਡੇ ਮੁੱਖ ਮੰਤਰੀ ਪੰਜਾਬ ਦੇ ਨਾਰੋਵਾਲ ਦੀ ਧਰਤੀ ਤੇ ਆਏ, ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਏਰੀਅਲ ਵਿਊ ਕੀਤਾ ਔਰ ਜਾਣ ਲੱਗੇ ਡਾਇਰੈਕਸ਼ਨ ਦੇ ਕੇ ਗਏ ਕਿ ਇਮੀਡੀਏਟਲੀ ਪਾਣੀ ਰਿਮੂਵ ਕੀਤਾ ਜਾਏ। ਉਹਦੇ 'ਚ, ਉਸ ਮੀਟਿੰਗ ਵਿੱਚ ਪ੍ਰਧਾਨ ਮੰਤਰੀ ਪਾਕਿਸਤਾਨ ਜਨਾਬ ਸ਼ਹਿਬਾਜ਼ ਸ਼ਰੀਫ ਸਾਹਿਬ ਵੀ ਮੌਜੂਦ ਸਨ। ਇਸੇ ਤਰੀਕੇ ਨਾਲ ਤੁਸੀਂ ਪਿੱਛੇ ਦੇਖਿਆ ਹੋਣੀ, ਤੁਹਾਡੇ ਨਾਲ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਕਿ ਸਾਡੇ ਪਾਕ ਫੌਜ ਦੇ, ਪਾਕਿਸਤਾਨ ਰੇਂਜਰ ਦੇ ਜਵਾਨ ਜਿਹੜੇ ਨੇ ਇਸ ਟਾਈਮ ਲੱਗੇ ਹੋਏ ਨੇ, ਉਹ ਜਿਹੜਾ ਪਾਣੀ ਅੰਦਰ ਹੈ ਉਸ ਪਾਣੀ ਨੂੰ ਕੱਢ ਰਹੇ ਨੇ। ਕੱਲ੍ਹ ਤੱਕ ਇਹ ਸਾਰਾ ਪਾਣੀ ਇੱਥੋਂ ਅਸੀਂ ਕੱਢ ਲਾਂਗੇ। ਮੈਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਉਹ ਸੰਗਤਾਂ ਜਿਹੜੀਆਂ ਪਾਕਿਸਤਾਨ ਦੇ ਵੱਖ-ਵੱਖ ਕੋਨਿਆਂ ਤੋਂ ਰਹਿੰਦੀਆਂ ਨੇ, ਆਪਾਂ ਪਰਸੋਂ ਤੋਂ ਸੇਵਾ ਆਰੰਭ ਕਰਨੀ ਹੈ। ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਹਿਲਾ ਪ੍ਰਕਾਸ਼ ਬੜੀ ਪਿਆਰ ਤੇ ਉਤਸ਼ਾਹ ਦੇ ਨਾਲ ਮਨਾਉਣਾ ਹੈ। ਸੋ ਆਓ ਆਪਾਂ ਸੇਵਾ ਆਰੰਭ ਕਰੀਏ ਗੁਰੂ ਘਰ ਦੀ। ਪਰਸੋਂ ਤੋਂ ਜਿਹੜੀ ਸੇਵਾ ਆਰੰਭ ਕਰਾਂਗੇ, ਤੁਸੀਂ ਆਓ ਇਸ ਗੁਰੂ ਘਰ ਨੂੰ ਆਪਾਂ ਫਿਰ ਉਸੇ ਤਰੀਕੇ ਨਾਲ, ਸ਼ਾਨਦਾਰ ਤਰੀਕੇ ਨਾਲ ਇੱਥੇ ਅੰਮ੍ਰਿਤ ਵੇਲਾ ਵੀ ਕਰੀਏ, ਆਪਾਂ ਸ਼ਾਮ ਦਾ ਦੀਵਾਨ ਵੀ ਸਜਾਈਏ ਤੇ ਜਿਹੜੀ ਜੋਤ 2 ਦਿਨ ਤੋਂ ਬੰਦ ਹੈ, ਆਪਾਂ ਉਹ ਜੋਤ ਵੀ ਜਗਾਈਏ। ਇੱਕ ਵਾਰੀ ਫੇਰ ਸੰਗਤ ਜੀ, ਤੁਹਾਡਾ ਸਭ ਦਾ ਧੰਨਵਾਦ। ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਮੋਦੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੋਦੀ ਸਾਹਿਬ, 2.5 ਲੱਖ ਕਿਊਸਕ ਪਾਣੀ ਨਹੀਂ ਸਾਨੂੰ ਚਾਹੀਦਾ, ਸਾਨੂੰ ਸੰਗਤ ਚਾਹੀਦੀ ਹੈ। ਕਰਤਾਰਪੁਰ ਸਾਹਿਬ ਦਾ ਉਹ ਲਾਂਘਾ ਜਿਹੜਾ 7 ਮਈ ਤੋਂ ਬੰਦ ਹੈ, ਤੁਹਾਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਸ ਲਾਂਘੇ ਨੂੰ ਖੋਲ੍ਹੋ। ਮੈਂ ਆਖਰ ਵਿੱਚ ਪੰਜਾਬ ਸਰਕਾਰ ਦਾ, ਆਪਣੀ ਮੁੱਖ ਮੰਤਰੀ ਪੰਜਾਬ ਮੁਹਤਰਮਾ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਦਾ, ਮੈਂ ਸਭ ਦਾ ਧੰਨਵਾਦ ਕਰਦਾ।